ਨਵੰਬਰ ਦਾ ਮਹੀਨਾ ਚੜ੍ਹਿਆ ਹੈ ਤੇ ਆਮ ਲੋਕਾਂ ਦੇ ਜੇਕਰ ਗੱਲ ਕੀਤੀ ਜਾਵੇ, ਜਿਹੜੇ ਮਾਰਕੀਟ ਦਾ ਕੰਮ ਕਰਦੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਅੱਖਾਂ ਦੇ ਵਿੱਚ ਜਿਹੜੀ ਹੈ ਜਲਨ ਹੋਣ ਦੀ ਮਹਿਸੂਸ ਹੋ ਰਹੀ ਹੈ।
ਅੱਜ ਕੱਲ੍ਹ ਜਿਵੇਂ ਜਿੱਦਾਂ ਹੀ ਮੌਸਮ ਚੇਂਜ ਹੁੰਦਾ, ਜਿੱਦਾਂ ਥੋੜ੍ਹੀ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿ ਜਿਹੜੀ ਹਵਾ ਦੀ ਇੱਕ ਜਿਹੜੀ ਠੰਡੀ ਹਵਾ ਹੁੰਦੀ ਹੈ, ਜਦੋਂ ਗਰਮ ਹਵਾ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਸ ਜਾਂਦਾ ਹੈ, ਜਿਹਦੇ ਕਰਕੇ ਕੀ ਹੁੰਦਾ ਹੈ, ਉਹ ਪ੍ਰਦੂਸ਼ਣ ਜਿਹੜਾ ਨੀਚੇ ਨੀਚੇ ਰਹਿ ਜਾਂਦਾ ਵਾ। ਇਹਦੇ ਕਰਕੇ ਲੋਕਾਂ ਨੂੰ ਕਈ ਵਾਰੀ ਸਾਹ ਲੈਣ ਦੀ ਤਕਲੀਫ ਵੀ ਹੁੰਦੀ ਹੈ ਤੇ ਅੰਦਰੋਂ ਅੰਦਰੀ ਬੰਦੇ ਨੂੰ ਗਲੇ 'ਚ ਖੁਰਕ ਹੋਣੀ ਸ਼ੁਰੂ ਹੋ ਜਾਂਦੀ ਹੈ, ਖਾਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ, ਛਾਤੀ ਵੀ ਜਾਮ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਹੁੰਦਾ ਕਿਉਂ ਹੈ? ਕਿਉਂਕਿ ਜਦੋਂ ਇੱਦਾਂ ਦਾ ਮੌਸਮ ਆਉਂਦਾ ਨਾ, ਇਹ ਜਿਹੜਾ ਜਿੰਨਾ ਵੀ ਹੈ ਪ੍ਰਦੂਸ਼ਣ ਹੈ, ਇਹ ਐਕਚੁਅਲੀ ਕੀ ਹੈ, ਜਿਹੜੀਆਂ ਗੈਸਾਂ ਹੁੰਦੀਆਂ, ਜਿਹੜੀਆਂ ਜਿੰਨੀਆਂ ਵੀ ਹੈ, ਕੋਈ ਇਹਦੇ ਨਾਲ ਕੀ ਹੈ, ਕੋਈ ਬੰਦਾ ਨੇ ਪਰਾਲੀ ਦੀ ਜਿਵੇਂ ਮੰਨ ਲਓ ਸਪੋਜ਼ ਕਰ ਲਓ ਕੋਈ ਅੱਗ ਲਾਈ ਹੈ ਜਾਂ ਕੁਝ ਕੀਤਾ ਵਾ, ਉਹ ਧੂੰਆਂ ਉੱਪਰ ਨਹੀਂ ਉੱਠ ਪਾਉਂਦਾ, ਉਹ ਨੀਚੇ ਰਹਿੰਦਾ ਵਾ, ਜਿਹਦੇ ਕਰਕੇ ਜਿਹੜੀਆਂ ਜ਼ਹਿਰੀਲੀ ਗੈਸਾਂ ਵਾ, ਉਹ ਜ਼ਹਿਰੀਲੀਆਂ ਗੈਸਾਂ ਕਰਕੇ ਸਾਡੇ ਸਰੀਰ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ ਵਾ। ਜਦੋਂ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਨਾ, ਜਿਵੇਂ ਬੰਦੇ ਨੂੰ ਗਲੇ 'ਚ ਕੁਰਕੁਰੀ ਹੁੰਦੀ ਹੈ, ਜਿਵੇਂ ਕੰਜੈਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹਦੇ 'ਚ ਸਭ ਤੋਂ ਜਿਹੜਾ ਬੈਸਟ ਵੇ ਹੈਗਾ ਵਾ, ਇਹ ਤੁਸੀਂ ਪਾਣੀ ਨੂੰ ਗਰਮ ਜਾਂ ਕੋਸਾ ਕਰਕੇ ਪੀਓ। ਤੁਸੀਂ ਜਿਹੜੀ ਹਲਦੀ ਹੁੰਦੀ ਨਾ, ਹਲਦੀ ਨੂੰ ਵੀ ਤੁਸੀਂ ਪੀ ਸਕਦੇ ਹੋ। ਜਿਵੇਂ ਅਦਰਕ ਆਉਂਦਾ ਵਾ, ਉੱਦਾਂ ਜਿਹੜੀ ਹਲਦੀ ਆਉਂਦੀ ਹੈ, ਹਲਦੀ ਗੱਠ ਆਉਂਦੀ ਹੈ, ਉਹਦਾ ਤੁਸੀਂ ਰਸ ਕੱਢ ਕੇ ਇੱਕ ਚਮਚ ਤੁਸੀਂ ਗਰਮ ਪਾਣੀ 'ਚ ਮਿਲਾ ਕੇ ਲੈ ਸਕਦੇ ਹੋ। ਤੁਸੀਂ ਤੁਲਸੀ ਦੇ ਪੱਤੇ ਵੀ ਲੈ ਸਕਦੇ ਹੋ, ਕਾਲੀ ਮਿਰਚ ਲੈ ਸਕਦੇ ਹੋ, ਸ਼ਹਿਦ ਲੈ ਸਕਦੇ ਹੋ, ਜਿਹਦੇ ਨਾਲ ਤੁਹਾਡੀ ਜਿਹੜੀ ਛਾਤੀ ਜਿਹੜੀ ਬਲੋਕੇਜ ਹੈ, ਉਹ ਸਹੀ ਹੋ ਜਾਂਦੀ।
ਇਹਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਅੱਖਾਂ ਦੀ, ਕਿਉਂਕਿ ਫਾਈਵ ਸੈਂਸਿਸ ਵੀ ਨੇ ਆਪਣੀ, ਜਿੱਥੇ ਖੰਘ ਦੀ ਗੱਲ ਹੋ ਰਹੀ ਹੈ ਤਾਂ ਅੱਖਾਂ ਦਾ ਦੇਖੀਏ, ਜਦੋਂ ਆਪਾਂ ਇਸ ਰਸਤੇ ਤੋਂ ਟਰੈਵਲ ਕਰਦੇ ਹਾਂ ਤਾਂ ਅਕਸਰ ਦੇਖਦੇ ਹਾਂ ਵੀ ਇੱਕ ਪ੍ਰਦੂਸ਼ਣ ਦੀ ਲੇਅਰ ਜ਼ਰੂਰ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਅੱਖਾਂ ਲਾਲ ਹੁੰਦੀਆਂ ਨੇ, ਉਹਦਾ ਕੀ ਕਾਰਨ ਹੈ?
ਜਦੋਂ ਅੱਖਾਂ ਲਾਲ ਹੁੰਦੀਆਂ ਜੀ, ਇਹਦੇ ਨਾਲ ਜਦੋਂ ਵੀ ਇੱਦਾਂ ਦਾ ਵਾਤਾਵਰਨ ਹੁੰਦਾ ਨਾ, ਪ੍ਰਦੂਸ਼ਣ ਕਰਕੇ ਅੱਖਾਂ ਤੁਹਾਡੀਆਂ ਲਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅੱਖਾਂ ਦੇ ਵਿੱਚ ਤੁਸੀਂ ਕੋਈ ਨਾ ਕੋਈ ਗੁਲਾਬ ਜਲ ਪਾ ਸਕਦੇ ਹੋ ਜਾਂ ਪਾਣੀ ਦੇ ਜਿਹੜੇ ਛਿੱਟੇ ਮਾਰ ਕੇ ਵੀ ਤੁਸੀਂ ਆਪਣੇ ਨੂੰ ਰਿਲੈਕਸ ਕਰ ਸਕਦੇ ਹੋ। ਇਹਦੇ ਨਾਲ ਖਾਸ ਕਰਕੇ ਜਦੋਂ ਇੱਦਾਂ ਦਾ ਮੌਸਮ ਹੁੰਦਾ ਨਾ, ਲੋਕਾਂ ਨੂੰ ਕਈ ਵਾਰੀ ਅਸੀਂ ਲੋਕਾਂ ਨੂੰ ਇਹੀ ਕਹੀਦਾ ਵੀ ਤੁਸੀਂ ਇਹਦੇ ਮਾਸਕ ਲਾ ਕੇ ਰੱਖੋ, ਜਿਹਦੇ ਕਰਕੇ ਤੁਸੀਂ ਪ੍ਰਦੂਸ਼ਣ ਤੋਂ ਬਚਾਅ ਹੋ ਸਕੇ।
ਨਵੰਬਰ ਦਾ ਮਹੀਨਾ ਚੜ੍ਹਿਆ ਹੈ ਤੇ ਆਮ ਲੋਕਾਂ ਦੇ ਜੇਕਰ ਗੱਲ ਕੀਤੀ ਜਾਵੇ, ਜਿਹੜੇ ਮਾਰਕੀਟ ਦਾ ਕੰਮ ਕਰਦੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਅੱਖਾਂ ਦੇ ਵਿੱਚ ਜਿਹੜੀ ਹੈ ਜਲਨ ਹੋਣ ਦੀ ਮਹਿਸੂਸ ਹੋ ਰਹੀ ਹੈ ਜਾਂ ਗਲੇ 'ਚ ਖਰਖਰਾਹਟ ਹੈ, ਤੁਹਾਨੂੰ ਖੰਘ ਆਉਂਦੀ ਹੈ, ਸੁੱਕੀ ਖੰਘ ਆਉਂਦੀ ਹੈ, ਪਰ ਇਹਦਾ ਅਸਲੀ ਕਾਰਨ ਕੀ ਹੈ ਤੇ ਜੇਕਰ ਤੁਹਾਨੂੰ ਹੋ ਰਹੀ ਹੈ, ਇਸ ਦਾ ਬਚਾਅ ਆਪਾਂ ਕਿਸ ਤਰੀਕੇ ਨਾਲ ਕਰਨਾ, ਇਸ ਦਾ ਇਲਾਜ ਕੀ ਹੈਗਾ, ਤਾਂ ਉਹ ਸਾਰੀ ਗੱਲਬਾਤ ਕਰਾਂਗੇ। ਤੁਹਾਨੂੰ ਸਾਡੇ ਨਾਲ ਡਾਕਟਰ ਪ੍ਰਦੀਪ ਅਗਰਵਾਲ ਜੀ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਹਾਂ, ਵਿਸ਼ਾ ਜਾਣਦੇ ਹਾਂ ਵੀ ਕੀ ਇਹ ਸਮੱਸਿਆ ਕਿਉਂ ਆ ਰਹੀ ਹੈ, ਲੋਕਾਂ ਨੂੰ ਦਿੱਕਤ ਕਿਉਂ ਆ ਰਹੀ, ਕਿਉਂਕਿ ਵਿਸ਼ੇ ਦੀ ਜੇਕਰ ਗੱਲ ਕੀਤੀ ਜਾਵੇ, ਵਿਸ਼ਾ ਗੰਭੀਰ ਹੈ, ਆਮ ਲੋਕਾਂ ਦਾ ਜਿਹੜਾ ਵਿਸ਼ਾ ਇਹ। ਤਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ the city headlines ਤੇ ਜੀ।
ਪਹਿਲਾਂ ਤਾਂ ਸਿਟੀ ਹੈਡਲਾਈਨ ਦੇ ਜਿੰਨੇ ਵੀ ਤੁਹਾਡੇ ਵਿਊਅਰਸ ਹੈ, ਜਿਹੜੇ ਚੈਨਲ ਨੂੰ ਦੇਖਦੇ ਹੈ, ਤੇ ਉਹਨਾਂ ਦਾ ਮੈਂ ਜੀ ਆਇਆਂ ਵੀ ਆਖਦਾ। ਤੇ ਅਮਰਵੀਰ ਜੀ, ਜਿਵੇਂ ਤੁਸੀਂ ਦੱਸਿਆ ਨਾ ਕਿ ਜਿੱਦਾਂ ਹੀ ਮੌਸਮ ਚੇਂਜ ਹੁੰਦਾ, ਜਿੱਦਾਂ ਥੋੜ੍ਹੀ ਠੰਡ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿ ਜਿਹੜੀ ਹਵਾ ਦੀ ਇੱਕ ਜਿਹੜੀ ਠੰਡੀ ਹਵਾ ਹੁੰਦੀ ਹੈ, ਜਦੋਂ ਗਰਮ ਹਵਾ ਦੇ ਵਿੱਚ ਪ੍ਰਦੂਸ਼ਣ ਜਿਹੜਾ ਫਸ ਜਾਂਦਾ ਹੈ, ਜਿਹਦੇ ਕਰਕੇ ਕੀ ਹੁੰਦਾ ਹੈ, ਉਹ ਪ੍ਰਦੂਸ਼ਣ ਜਿਹੜਾ ਨੀਚੇ ਨੀਚੇ ਰਹਿ ਜਾਂਦਾ ਵਾ। ਇਹਦੇ ਕਰਕੇ ਲੋਕਾਂ ਨੂੰ ਕਈ ਵਾਰੀ ਸਾਹ ਲੈਣ ਦੀ ਤਕਲੀਫ ਵੀ ਹੁੰਦੀ ਹੈ ਤੇ ਅੰਦਰੋਂ ਅੰਦਰੀ ਬੰਦੇ ਨੂੰ ਗਲੇ 'ਚ ਖੁਰਕ ਹੋਣੀ ਸ਼ੁਰੂ ਹੋ ਜਾਂਦੀ ਹੈ, ਖਾਂਸੀ ਹੋਣੀ ਸ਼ੁਰੂ ਹੋ ਜਾਂਦੀ ਹੈ, ਛਾਤੀ ਵੀ ਜਾਮ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਹੁੰਦਾ ਕਿਉਂ ਹੈ? ਕਿਉਂਕਿ ਜਦੋਂ ਇਦਾਂ ਦਾ ਮੌਸਮ ਆਉਂਦਾ ਨਾ, ਇਹ ਜਿਹੜਾ ਜਿੰਨਾ ਵੀ ਹੈ ਪ੍ਰਦੂਸ਼ਣ ਹੈ, ਇਹ ਐਕਚੁਅਲੀ ਕੀ ਹੈ, ਜਿਹੜੀਆਂ ਗੈਸਾਂ ਹੁੰਦੀਆਂ ਜਿਹੜੀਆਂ ਜਿੰਨੀਆਂ ਵੀ ਹੈ, ਕੋਈ ਇਹਦੇ ਨਾਲ ਕੀ ਹੈ, ਕੋਈ ਬੰਦਾ ਨੇ ਪਰਾਲੀ ਦੀ ਜਿਵੇਂ ਮੰਨ ਲਓ ਸਪੋਜ਼ ਕਰ ਲਓ ਕੋਈ ਅੱਗ ਲਾਈ ਹੈ ਜਾਂ ਕੁਝ ਕੀਤਾ ਵਾ, ਉਹ ਪ੍ਰਦੂਸ਼ਣ ਵੈਸੇ ਫੈਕਟਰੀਆਂ ਦਾ ਧੂੰਆਂ ਵੀ ਬਹੁਤ ਹੁੰਦਾ ਵਾ, ਉਹ ਧੂੰਆਂ ਉੱਪਰ ਨਹੀਂ ਉੱਠ ਪਾਉਂਦਾ, ਉਹ ਨੀਚੇ ਰਹਿੰਦਾ ਵਾ, ਜਿਹਦੇ ਕਰਕੇ ਜਿਹੜੀਆਂ ਜ਼ਹਿਰੀਲੀ ਗੈਸਾਂ ਵਾ, ਉਹ ਜ਼ਹਿਰੀਲੀਆਂ ਗੈਸਾਂ ਕਰਕੇ ਸਾਡੇ ਸਰੀਰ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ ਵਾ। ਲੋਕਾਂ ਨੂੰ ਜਿਹੜੇ ਛੋਟੇ ਬੱਚੇ ਆ, ਛੋਟੇ ਬੱਚਿਆਂ ਨੂੰ ਵੀ ਤਕਲੀਫ ਹੁੰਦੀ ਹੈ, ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਇਮਿਊਨਿਟੀ ਵੀਕ ਹੁੰਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜਿਹੜੀ ਗੈਸ ਦੀ ਲੇਅਰਸ ਦੇ ਵਿੱਚ ਜਦੋਂ ਫਸ ਜਾਂਦੀ ਹੈ ਗੈਸ, ਤਾਂ ਉਸ ਕਰਕੇ ਜਿਹੜੀ ਆਮ ਖੰਘ ਦੇਖਣ ਨੂੰ ਮਿਲਦੀ ਹੈ, ਤਾਂ ਇੱਕ ਚੀਜ਼ ਦੇਖਦੇ ਹਾਂ, ਉਹ ਖੰਘ ਵੀ ਸੁੱਕੀ ਖੰਘ ਹੁੰਦੀ ਹੈ ਕਿ ਅਕਸਰ ਆਪਾਂ ਲੋਕ ਦੇਖਦੇ ਹਾਂ ਖੰਘਦੇ ਹੋਏ ਨਜ਼ਰ ਆਉਂਦੇ ਨੇ, ਫਿਰ ਕਹਿੰਦੇ ਨੇ ਸਾਨੂੰ ਕੁਝ ਪਾਣੀ ਦੇ ਦਿਓ, ਪਰ ਪਾਣੀ ਪੀ ਕੇ ਉਹ ਕੁਝ ਉਹਨੂੰ ਹਲਕੀ ਰਾਹਤ ਮਿਲਦੀ ਹੈ, ਪਰ ਫਿਰ ਖੰਘ ਉਸੇ ਤਰੀਕੇ ਨਾਲ ਰਹਿੰਦੀ ਹੈ।
ਜਦੋਂ ਵੀ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਨਾ, ਜਿਵੇਂ ਬੰਦੇ ਨੂੰ ਗਲੇ 'ਚ ਕੁਰਕੁਰੀ ਹੁੰਦੀ ਹੈ, ਜਿਵੇਂ ਕੰਜੈਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹਦੇ 'ਚ ਸਭ ਤੋਂ ਜਿਹੜਾ ਬੈਸਟ ਵੇ ਹੈਗਾ ਵਾ, ਇਹ ਤੁਸੀਂ ਜਿਵੇਂ ਪਾਣੀ ਜਦੋਂ ਜਦੋਂ ਵੀ ਪਾਣੀ ਪੀਣਾ, ਪਾਣੀ ਨੂੰ ਤੁਸੀਂ ਗਰਮ ਕਰਕੇ ਪੀਓ ਜਾਂ ਕੋਸਾ ਕਰਕੇ ਪੀਓ, ਪਾਣੀ ਨੂੰ ਗਰਮ ਜਾਂ ਕੋਸਾ ਕਰਕੇ ਪੀਓ। ਤੁਸੀਂ ਜਿਹੜੀ ਹਲਦੀ ਹੁੰਦੀ ਹੈ ਨਾ, ਹਲਦੀ ਨੂੰ ਵੀ ਤੁਸੀਂ ਪੀ ਸਕਦੇ ਹੋ।
ਤੇ ਹਲਦੀ ਆਪਾਂ ਦੇਖਦੇ ਹਾਂ ਵੀ ਐਂਟੀਸੈਪਟਿਕ ਵੀ ਹੁੰਦੀ ਹੈ, ਕਿਤੇ ਨਾ ਕਿਤੇ ਜਦੋਂ ਸੱਟ ਲੱਗਦੀ ਉਦੋਂ ਵੀ ਪ੍ਰੈਫਰ ਕੀਤੀ ਜਾਂਦੀ ਹੈ, ਤਾਂ ਮਤਲਬ ਇਹਦੇ ਵਿੱਚ ਵੀ ਕੰਮ ਆਊਗੀ ਹਲਦੀ ਜੇਕਰ ਤੁਸੀਂ ਪਾਣੀ 'ਚ ਘੋਲ ਕੇ ਪੀਓਗੇ ਤਾਂ।
ਪਾਣੀ 'ਚ ਤੁਸੀਂ ਕੁਛ ਨਾ ਕਰੋ ਜੀ, ਹਲਦੀ ਜਿਹੜੀ ਆਪਣੀ ਸੁੱਕੀ ਹਲਦੀ ਆਉਂਦੀ ਹੈ ਨਾ, ਜਿਹੜੀ ਆਪਣੀ ਜਿਵੇਂ ਜਿਵੇਂ ਅਦਰਕ ਆਉਂਦਾ ਵਾ, ਉੱਦਾਂ ਜਿਹੜੀ ਹਲਦੀ ਆਉਂਦੀ ਹੈ, ਹਲਦੀ ਗੱਠ ਆਉਂਦੀ ਹੈ, ਉਹਦਾ ਤੁਸੀਂ ਰਸ ਕੱਢ ਕੇ ਇੱਕ ਚਮਚ ਤੁਸੀਂ ਗਰਮ ਪਾਣੀ 'ਚ ਮਿਲਾ ਕੇ ਲੈ ਸਕਦੇ ਹੋ। ਤੁਸੀਂ ਤੁਲਸੀ ਦੇ ਪੱਤੇ ਵੀ ਲੈ ਸਕਦੇ ਹੋ, ਕਾਲੀ ਮਿਰਚ ਲੈ ਸਕਦੇ ਹੋ, ਸ਼ਹਿਦ ਲੈ ਸਕਦੇ ਹੋ, ਜਿਹਦੇ ਨਾਲ ਤੁਹਾਡੀ ਜਿਹੜੀ ਛਾਤੀ ਜਿਹੜੀ ਬਲੋਕੇਜ ਹੈ ਉਹ ਸਹੀ ਹੋ ਜਾਂਦੀ ਹੈ।
ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਅੱਖਾਂ ਦੀ, ਕਿਉਂਕਿ ਫਾਈਵ ਸੈਂਸਿਸ ਵੀ ਨੇ ਆਪਣੀ, ਜਿੱਥੇ ਖੰਘ ਦੀ ਗੱਲ ਹੋ ਰਹੀ ਹੈ ਤਾਂ ਅੱਖਾਂ ਦਾ ਦੇਖੀਏ, ਜਦੋਂ ਆਪਾਂ ਇਸ ਰਸਤੇ ਤੋਂ ਟਰੈਵਲ ਕਰਦੇ ਹਾਂ ਤਾਂ ਅਕਸਰ ਦੇਖਦੇ ਹਾਂ ਵੀ ਇੱਕ ਪ੍ਰਦੂਸ਼ਣ ਦੀ ਲੇਅਰ ਜ਼ਰੂਰ ਨਜ਼ਰ ਆਉਂਦੀ ਹੈ, ਉਸ ਤੋਂ ਬਾਅਦ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਅੱਖਾਂ ਲਾਲ ਹੁੰਦੀਆਂ ਨੇ, ਉਹਦਾ ਕੀ ਕਾਰਨ ਹੈ?
ਜਦੋਂ ਅੱਖਾਂ ਲਾਲ ਹੁੰਦੀਆਂ ਜੀ, ਇਹਦੇ ਨਾਲ ਜਦੋਂ ਵੀ ਇੱਦਾਂ ਦਾ ਵਾਤਾਵਰਨ ਹੁੰਦਾ ਨਾ, ਪ੍ਰਦੂਸ਼ਣ ਕਰਕੇ ਅੱਖਾਂ ਤੁਹਾਡੀਆਂ ਲਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅੱਖਾਂ ਦੇ ਵਿੱਚ ਤੁਸੀਂ ਕੋਈ ਨਾ ਕੋਈ ਗੁਲਾਬ ਜਲ ਪਾ ਸਕਦੇ ਹੋ ਜਾਂ ਪਾਣੀ ਦੇ ਜਿਹੜੇ ਛਿੱਟੇ ਮਾਰ ਕੇ ਵੀ ਤੁਸੀਂ ਆਪਣੇ ਨੂੰ ਰਿਲੈਕਸ ਕਰ ਸਕਦੇ ਹੋ। ਇਹਦੇ ਨਾਲ ਖਾਸ ਕਰਕੇ ਜਦੋਂ ਇਦਾਂ ਦਾ ਮੌਸਮ ਹੁੰਦਾ ਨਾ, ਲੋਕਾਂ ਨੂੰ ਕਈ ਵਾਰੀ ਅਸੀਂ ਲੋਕਾਂ ਨੂੰ ਇਹੀ ਕਹੀਦਾ ਵੀ ਤੁਸੀਂ ਇਹਦੇ ਮਾਸਕ ਲਾ ਕੇ ਰੱਖੋ, ਜਿਹਦੇ ਕਰਕੇ ਤੁਸੀਂ ਪ੍ਰਦੂਸ਼ਣ ਤੋਂ ਬਚਾਅ ਹੋ ਸਕੇ।
ਇਸ ਦੇ ਨਾਲ ਮੈਂ ਗੱਲ ਕਰਨੀ ਚਾਹੂੰਗਾ ਵੀ ਜਦੋਂ ਇਹ ਮੌਸਮ ਬਦਲਦਾ, ਛੋਟੇ ਬੱਚਿਆਂ ਨੂੰ ਅਕਸਰ ਦੇਖਦੇ ਹਾਂ ਵੀ ਬੁਖਾਰ ਹੁੰਦਾ, ਖਾਂਸੀ ਜ਼ੁਕਾਮ ਹੁੰਦਾ, ਤਾਂ ਉਹਨਾਂ ਵਾਸਤੇ ਕੋਈ ਛੋਟਾ ਜਿਹਾ ਟਰੀਟਮੈਂਟ ਉਹਨਾਂ ਦੀਆਂ ਮਾਵਾਂ ਵਾਸਤੇ ਕਿ ਜਿਨ੍ਹਾਂ ਨੂੰ ਆਪਣੇ ਬੱਚਿਆਂ ਦੀ ਫਿਕਰ ਹੁੰਦੀ ਹੈ।
ਜਿਵੇਂ ਆਪਾਂ ਘਰਾਂ 'ਚ ਯੂਜ਼ ਕਰਦੇ ਹਾਂ, ਤੁਲਸੀ ਦੇ 2, 4, 5 ਪੰਜ ਪੱਤੇ ਲੈ ਲਓ, ਨਾਲ ਕਾਲੀ ਮਿਰਚਾਂ ਦੋ ਪੀਸ, ਥੋੜ੍ਹਾ ਜਿਹਾ ਅਦਰਕ, ਇਹਨੂੰ ਤੁਸੀਂ ਕੁੱਟ ਕੇ ਜਿਵੇਂ ਪਾਣੀ ਦੇ ਵਿੱਚ ਇਹਨੂੰ ਗਰਮ ਕਰ ਲਓ, ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ। ਇਹਨੂੰ ਜਦੋਂ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਇੱਕ ਚਮਚ ਸ਼ਹਿਦ ਪਾ ਕੇ ਉਸ ਪਾਣੀ ਨੂੰ ਤੁਸੀਂ ਜਿਵੇਂ ਕਾੜਾ ਬਣਾ ਕੇ ਲੈ ਲਿਆ, ਉਹਦੇ ਨਾਲ ਵੀ ਤੁਹਾਨੂੰ ਰਿਲੈਕਸ ਮਿਲਦਾ ਵਾ।
ਕਾਫੀ ਜ਼ਿਆਦਾ ਰਿਲੈਕਸ ਮਿਲਦਾ ਹੈ। ਤੁਸੀਂ ਯੂਜ਼ ਕਰ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਕੋਈ ਇਸ ਚੀਜ਼ ਦਾ ਸਾਈਡ ਇਫੈਕਟ ਨਹੀਂ ਹੈਗਾ। ਇਹਨੂੰ ਕੰਟੀਨਿਊਸ ਲੈ ਸਕਦੇ ਹੋ ਕਿ ਇਸ ਮੌਸਮ ਦੇ ਵਿੱਚ ਜਦੋਂ ਛਾਤੀ ਜਾਮ ਹੁੰਦੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਫਸਟ ਏਡ ਡਾਕਟਰ ਕੋਲ ਤਾਂ ਜਾਣਾ ਹੀ ਜਾਣਾ ਹੈ, ਫਸਟ ਏਡ ਤੁਸੀਂ ਆਪਣਾ ਯੂਜ਼ ਕਰ ਸਕਦੇ ਹੋ।
ਇੱਕ ਚੀਜ਼ ਹੁਣ ਜੇਕਰ ਬੱਚਿਆਂ ਦੀ ਗੱਲ ਹੋਈ ਹੈ ਤੇ ਜੇ ਇਸੇ ਨਾਲ ਵੱਡਿਆਂ ਦੀ ਗੱਲ ਕੀਤੀ ਤਾਂ ਆਪਾਂ ਅਕਸਰ ਪੰਜਾਬ 'ਚ ਦੇਖਿਆ, ਜਦੋਂ ਚਾਹ ਬਣਦੀ ਹੈ, ਚਾਹ ਦੇ ਵਿੱਚ ਅਦਰਕ ਵੀ ਹੁੰਦਾ, ਇਲਾਇਚੀਆਂ ਵੀ ਪਾਉਂਦੇ ਨੇ ਲੋਕ, ਤਾਂ ਮਲੱਠੀ ਵੀ ਪਾਉਂਦੇ ਆ, ਲੌਂਗ ਵੀ ਹੁੰਦਾ, ਤਾਂ ਕੀ ਉਹ ਗੁਣਕਾਰੀ ਉਸੇ ਤਰੀਕੇ ਨਾਲ ਕੰਮ ਆਉਂਦੀ ਹੈ ਕਿ ਨਹੀਂ ਆਉਂਦੀ ਉਸ ਤਰੀਕੇ ਨਾਲ?
ਦੇਖੋ ਜੀ, ਜਦੋਂ ਚੀਜ਼ ਬੋਇਲਡ ਹੋ ਗਈ, ਬੋਇਲਡ ਹੋ ਕੇ ਚਾਹੇ ਆਪਾਂ ਚਾਹ ਦੇ ਵਿੱਚ ਮਿਲਾ ਕੇ ਲੈ ਲਿਆ, ਚਾਹੇ ਪਾਣੀ ਨੂੰ ਉੱਦਾਂ ਗਰਮ ਕਰਕੇ ਲੈ ਲਿਆ, ਇਹਦਾ ਤੁਹਾਨੂੰ ਲਾਭ ਮਿਲਦਾ ਹੀ ਮਿਲਦਾ ਵਾ। ਪਰ ਆਪਾਂ ਨੂੰ ਆਪਣਾ ਬਚਾਅ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਜਦੋਂ ਵੀ ਦੇਖੋ ਜਿੱਦਾਂ ਵੀ ਹੁਣ ਇਹ ਮੌਸਮ ਹੈਗਾ ਵਾ, ਇਹ ਐਕਚੁਅਲੀ ਰਿਲੈਕਸੇਸ਼ਨ ਕਦੋਂ ਆਉਣੀ ਹੈ? ਰਿਲੈਕਸੇਸ਼ਨ ਉਦੋਂ ਆਉਣੀ ਹੈ ਜਦੋਂ ਥੋੜ੍ਹੀ ਜਿਹੀ ਹਲਕੀ ਜਿਹੀ ਬਾਰਿਸ਼ ਹੋਣੀ ਹੈ, ਤਾਂ ਉਦੋਂ ਰਿਲੈਕਸੇਸ਼ਨ ਹੋਣੀ ਹੈ। ਪਰ ਬਚਾਅ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਆਪਣਾ ਬਚਾਅ ਆਪਾਂ ਕਿਵੇਂ ਕਰਨਾ। ਜੇ ਬਾਹਰ ਜਾਣਾ, ਤੁਸੀਂ ਮਾਸਕ ਲਾ ਕੇ ਜਾਓ ਖਾਸ ਕਰਕੇ, ਤੇ ਜਦੋਂ ਤੁਹਾਨੂੰ ਕੋਈ ਖਾਂਸੀ ਖੂੰਸੀ ਲੱਗਦੀ ਹੈ, ਤੁਸੀਂ ਪਾਣੀ ਨੂੰ ਗਰਮ ਕਰਕੇ ਪੀਓ ਤਾਂ ਕਿ ਤੁਹਾਨੂੰ ਕਿਸੇ ਪਾਸੇ ਇਨਫੈਕਸ਼ਨ ਨਾ ਹੋ ਸਕੇ। ਹਲਦੀ ਦਾ ਪਾਣੀ ਵੀ ਤੁਸੀਂ ਪੀ ਸਕਦੇ ਹੋ। ਹਲਦੀ ਦਾ ਪਾਣੀ ਇੱਕ ਜਿਹੜਾ ਹਲਦੀ ਐਂਟੀ ਬੈਕਟੀਰੀਅਲ ਹੁੰਦਾ ਵਾ, ਇਹ ਤੁਹਾਨੂੰ ਆਪਣੇ ਜਿਹੜੇ ਜਿਹੜੇ ਜਿੰਨੇ ਵੀ ਹੈ ਬੈਕਟੀਰੀਅਲ ਇਨਫੈਕਸ਼ਨ ਤੋਂ ਬਚਾ ਕੇ ਰੱਖਦਾ ਵਾ।
ਡਾਕਟਰ ਸਾਹਿਬ, ਜਿੱਥੇ ਮੌਸਮ ਬਦਲਦਾ ਪਿਆ ਤਾਂ ਬੁਖਾਰ ਵੀ ਆਮ ਦੇਖਣ ਨੂੰ ਮਿਲਦੇ ਪਏ ਨੇ, ਹਰੇਕ ਘਰ ਦੇ ਵਿੱਚ ਜਿਹੜਾ ਵਿਅਕਤੀ ਆ ਬਿਮਾਰ ਨਜ਼ਰ ਆਉਂਦਾ, ਡਾਕਟਰਾਂ ਦੇ ਕੋਲ ਲੰਬੀ ਕਤਾਰਾਂ ਜਿਹੜੀਆਂ ਲੱਗੀਆਂ ਨਜ਼ਰ ਆਉਂਦੀਆਂ ਨੇ। ਤਾਂ ਬੁਖਾਰ ਚੜ੍ਹਨ ਦਾ ਕੀ ਕਾਰਨ ਹੈ? ਵੀ ਜਿਹੜਾ ਵਾਤਾਵਰਨ ਬਦਲਦਾ ਪਿਆ ਉਹ ਮੁੱਖ ਕਾਰਨ ਹੈ ਜਾਂ ਪ੍ਰਦੂਸ਼ਣ ਉਸ ਦਾ ਮੁੱਖ ਕਾਰਨ ਹੈ? ਉਹ ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ?
ਦੇਖੋ ਜੀ, ਪ੍ਰਦੂਸ਼ਣ ਤਾਂ ਹੈਗਾ ਹੀ ਹੈ, ਪਰਾਲੀ ਕਰਕੇ ਵੀ ਅਸੀਂ ਦੇਖਿਆ ਕੁਛ, ਖਾਸ ਕਰਕੇ ਜਿਹੜਾ ਫੈਕਟਰੀਆਂ ਦਾ ਧੂੰਆਂ ਹੁੰਦਾ, ਇਹ ਵੀ ਹੁੰਦਾ ਵਾ। ਵੈਸੇ ਅਸੀਂ ਤਾਂ ਇੱਕ ਆਪਣੇ ਕਿਸਾਨ ਜਿਹੜੇ ਵੀਰ ਹੈ, ਅਸੀਂ ਉਹਨਾਂ ਨੂੰ ਵੀ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਪਰਾਲੀ ਨੂੰ ਸਾੜੋ ਨਾ, ਕੋਈ ਜਿਹੜੀਆਂ ਇਹਦੀਆਂ ਗੱਠਾਂ ਬਣਾ ਬਣਾ ਕੇ ਤੁਸੀਂ ਜਦੋਂ ਬਣਾ ਕੇ ਰੱਖਦੇ ਹੋ, ਇਹਦੀ ਅੱਜ ਕੱਲ੍ਹ ਇਹਦੇ ਖਾਦ ਦੇ ਬਾਇਓਗੈਸ ਦੇ ਵੀ ਕੰਮ ਆਉਂਦਾ ਹੈ, ਇਹਦੀਆਂ ਡਿਸਪੋਜ਼ੇਬਲ ਪਲੇਟਾਂ ਵੀ ਬਣਦੀਆਂ ਵਾ ਤੇ ਹੋਰ ਜਿਹੜੀਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਵੀ ਕੰਮ ਆਉਂਦਾ ਵਾ। ਇਹਨੂੰ ਤੁਸੀਂ ਉੱਦਾਂ ਦਾ ਯੂਜ਼ ਕਰੋ, ਇਹਨੂੰ ਅੱਗ ਨਾ ਲਾਓ ਤਾਂ ਕਿ ਜਿਹੜਾ ਆਪਾਂ ਵਾਤਾਵਰਨ ਨੂੰ
ਛੋਟਾ ਜਿਹਾ ਰਾਮਬਾਣ ਇਲਾਜ, ਜਦੋਂ ਤੁਹਾਨੂੰ ਖੰਘ ਛਿੜ ਰਹੀ, ਇੱਕਦਮ ਕੋਈ ਚੀਜ਼ ਨਾਲ ਸੈਟਲ ਨਹੀਂ ਹੋ ਰਹੀ, ਤਾਂ ਕੀ ਛੋਟੀ ਚੀਜ਼ ਜਿਹੜੀ ਆਪਾਂ ਆਪਣੇ ਮੂੰਹ 'ਚ ਰੱਖ ਸਕਦੇ ਹਾਂ ਤਾਂ ਜੋ ਉਹ ਖੰਘ ਨੂੰ ਸ਼ਾਂਤੀ ਮਿਲ ਸਕੇ ਥੋੜ੍ਹੀ ਜਿਹੀ?
ਦੇਖੋ ਜੀ, ਜਿਵੇਂ ਆਪਾਂ ਵਿਕਸ ਲੈਂਦੇ ਹਾਂ ਜਾਂ ਸਟ੍ਰੈਪਸਿਲ ਲੈਂਦੇ ਹਾਂ, ਬੜੀਆਂ ਇੱਦਾਂ ਦੀਆਂ ਗੋਲੀਆਂ ਆਉਂਦੀਆਂ। ਇੱਕ ਇੱਦਾਂ ਨਾ ਆਯੁਰਵੇਦ 'ਚ ਇੱਕ ਕੰਠ ਸੁਧਾਕਰ ਵਟੀ ਆਉਂਦੀ ਹੈ, ਚੰਗੀਆਂ ਕੰਪਨੀਆਂ ਸਾਰੀਆਂ ਬਣਾਉਂਦੀਆਂ, ਬੈਦਨਾਥ, ਡਾਬਰ, ਜੰਡੂ, ਸਾਰੀਆਂ ਕੰਪਨੀਆਂ ਬਣਾਉਂਦੀਆਂ। ਇਹ ਤੁਸੀਂ ਗੋਲੀਆਂ ਲੈ ਕੇ, ਨਿੱਕੀਆਂ ਨਿੱਕੀਆਂ ਗੋਲੀਆਂ ਹੁੰਦੀਆਂ, ਦੋ ਗੋਲੀਆਂ ਮੂੰਹ 'ਚ ਪਾ ਕੇ ਤੁਸੀਂ ਚੂਸੀ ਜਾਓ, ਇਹਦੇ ਨਾਲ ਵੀ ਕਾਫੀ ਰਿਲੈਕਸੇਸ਼ਨ ਮਿਲਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਯੋਗ ਹੁੰਦਾ, ਕਾਲੀ ਮਿਰਚ, ਅਦਰਕ, ਇਹ ਸਾਰੀ ਚੀਜ਼ਾਂ ਪਾਈਆਂ ਹੁੰਦੀਆਂ। ਕਈ ਬੰਦੇ ਲੋਕੀ ਘਰ ਆਪ ਚੀਜ਼ਾਂ ਬਣਾ ਨਹੀਂ ਸਕਦੇ, ਇਹ ਲੈ ਕੇ ਤੁਸੀਂ ਕਿਸੇ ਵੀ ਚੰਗੀ ਕੰਪਨੀ ਦੀ ਲੈ ਲਓ, ਦੋ ਗੋਲੀਆਂ ਮੂੰਹ 'ਚ ਪਾ ਕੇ ਚੂਸੀ ਜਾਓ, ਇਹਦੇ ਨਾਲ ਵੀ ਰਿਲੈਕਸੇਸ਼ਨ ਮਿਲਦੀ ਹੈ।
ਤੇ ਇਸ ਸਮੇਂ ਦੇ ਵਿੱਚ ਜੇਕਰ ਖੁਰਾਕ ਦੀ ਗੱਲ ਕੀਤੀ ਜਾਵੇ, ਡਾਈਟ ਕਿਸ ਤਰੀਕੇ ਨਾਲ ਰੱਖਣੀ ਚਾਹੀਦੀ ਹੈ? ਜਿਵੇਂ ਆਮ ਆਪਾਂ ਦੇਖਦੇ ਹਾਂ ਲੋਕ ਹੈਵੀ ਡਾਈਟ ਜ਼ਰੂਰ ਲੈਣੀ ਪਸੰਦ ਕਰਦੇ ਨੇ, ਤਾਂ ਇਸ ਮੌਸਮ 'ਚ ਡਾਈਟ ਕਿਵੇਂ ਦੀ ਰੱਖਣੀ ਚਾਹੀਦੀ ਹੈ?
ਜਿਹੜਾ ਇਹ ਮੌਸਮ ਹੈਗਾ, ਇਹ ਐਕਚੁਅਲੀ ਕੀ ਹੁੰਦਾ, ਸਿਹਤ ਬਣਾਉਣ ਲਈ ਕਹਿੰਦੇ ਬਹੁਤ ਬਹੁਤ ਵਧੀਆ ਹੁੰਦਾ ਵਾ।
ਇਹਦੇ 'ਚ ਤੁਸੀਂ ਜੂਸ ਤਾਂ ਤੁਸੀਂ ਲੈਣੇ ਹੀ ਲੈਣੇ ਆ, ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਕੋਈ ਨਾ ਕੋਈ ਹੈਲਥੀ ਚੀਜ਼ਾਂ ਲੈ ਸਕਦੇ ਹੋ। ਬਟ ਜਿਹੜੇ ਬੰਦੇ ਖਾਸ ਕਰਕੇ ਬਹੁਤ ਜ਼ਿਆਦਾ ਨੋਨ ਵੈਜ ਖਾਂਦੇ ਆ ਜਾਂ ਇੱਦਾਂ ਦੀਆਂ ਚੀਜ਼ਾਂ ਖਾਂਦੇ ਆ, ਉਹ ਕਈ ਵਾਰੀ ਨੁਕਸਾਨ ਹੋ ਜਾਂਦਾ ਕਿਉਂਕਿ ਇਨਫੈਕਸ਼ਨ ਹੋਈ ਹੁੰਦੀ ਹੈ। ਤਾਂ ਕਰਕੇ ਇੱਦਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਵਾ ਅਤੇ ਹੈਲਥੀ ਚੀਜ਼ਾਂ ਜਿੰਨਾ ਵੀ ਆ, ਤੁਸੀਂ ਫਰੂਟਸ ਲੈ ਸਕਦੇ ਹੋ, ਤੁਸੀਂ ਸੈਲਡਸ ਲੈ ਸਕਦੇ ਹੋ, ਇੱਦਾਂ ਦੀ ਚੀਜ਼ਾਂ ਖਾ ਸਕਦੇ ਹੋ।
ਮਤਲਬ ਵੈਜੀਟੇਰੀਅਨ ਵੱਲ ਜ਼ਿਆਦਾ ਥੋੜਾ ਪ੍ਰੈਫਰ ਰਹਿਣਾ ਚਾਹੀਦਾ ਨਾ?
ਵੈਜੀਟੇਰੀਅਨ ਨਾਲ ਕੀ ਹੈ, ਤੁਹਾਡਾ ਅੰਦਰਲਾ ਜਿਹੜਾ ਸਿਸਟਮ ਹੈ, ਪੇਟ ਦਾ ਜਿਹੜਾ ਸਿਸਟਮ ਹੈ, ਡਾਈਜੈਸ਼ਨ ਸਿਸਟਮ ਵੀ ਸਹੀ ਰਹਿੰਦਾ ਵਾ, ਜਿਹਦੇ ਕਰਕੇ ਤੁਹਾਨੂੰ ਛਾਤੀ ਵੀ ਤੁਹਾਡੀ ਸਹੀ ਰਹਿੰਦੀ ਹੈ।
ਪਰਹੇਜ਼ ਕੀ ਰਹਿਣਗੇ ਇਹਨਾਂ ਮੌਸਮ ਵਿੱਚ, ਕਿਉਂਕਿ ਮੌਸਮ ਕਾਫੀ ਨਾਜ਼ੁਕ ਜਿਹਾ ਹੁੰਦਾ ਹੈ, ਫੇਰ ਬਦਲ ਹੁੰਦਾ ਹੁੰਦਾ, ਤਾਂ ਪਰਹੇਜ਼ ਕੀ ਰਹਿਣਗੇ ਵੀ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ?
ਦੇਖੋ ਜੀ, ਪਰਹੇਜ਼ ਤਾਂ ਸਭ ਤੋਂ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਇੱਦਾਂ ਇੱਕਦਮ ਜਦੋਂ ਗਰਮੀ ਤੋਂ ਬਾਅਦ ਜਦੋਂ ਥੋੜ੍ਹੀ ਜਿਹੀ ਠੰਡ ਆਉਂਦੀ ਹੈ ਨਾ, ਲੋਕਾਂ ਨੇ ਫਰਿੱਜ ਦੇ ਵਿੱਚ ਆਪਣੇ ਪਾਣੀ ਦੀਆਂ ਬੋਤਲਾਂ ਰੱਖੀਆਂ ਹੁੰਦੀਆਂ। ਬੱਚੇ ਕੀ ਕਰਦੇ, ਉਹੀ ਪਾਣੀ ਦੀਆਂ ਫਰਿੱਜ ਦੀਆਂ ਬੋਤਲਾਂ ਨੂੰ ਪਾਣੀ ਪੀਂਦੇ ਰਹਿੰਦੇ, ਜਿਹਦੇ ਕਰਕੇ ਬਿਮਾਰੀ ਦਾ ਸਭ ਤੋਂ ਵੱਡਾ ਕਾਰਨ ਬਣਦਾ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਪਾਣੀ ਜਿੰਨੀਆਂ ਵੀ ਫਰਿੱਜ 'ਚ ਬੋਤਲਾਂ ਰੱਖੀਆਂ ਹੋਈਆਂ, ਉਹਨੂੰ ਬੰਦ ਕਰ ਦਿਓ, ਤਾਂ ਕਿ ਬੱਚਿਆਂ ਨੂੰ ਜਿਹੜੀ ਠੰਡ ਤੋਂ ਬਚਾਇਆ ਜਾ ਸਕੇ। ਠੰਡਾ ਪਾਣੀ ਜਦੋਂ ਅਸੀਂ ਇੱਕਦਮ ਪੀਂਦੇ ਹਾਂ ਤੇ ਸਾਡਾ ਗਲੇ 'ਚ ਜਿਹੜੀ ਕੁਰਕੁਰੀ ਵੀ ਹੁੰਦੀ ਹੈ, ਗਲਾ ਜਾਮ ਵੀ ਹੋ ਸਕਦਾ, ਤੁਹਾਨੂੰ ਬ੍ਰੋਂਕਾਈਟਿਸ ਵੀ ਹੋ ਸਕਦੀ ਹੈ, ਅਸਥਮਾ ਦੀ ਪ੍ਰੋਬਲਮ ਵੀ ਆ ਸਕਦੀ ਹੈ। ਇਸ ਕਰਕੇ ਇਹ ਚੀਜ਼ਾਂ ਦਾ ਬਚਾਅ ਕਰਨਾ ਚਾਹੀਦਾ। ਖਾਸ ਕਰਕੇ ਜਿਹੜੇ ਬੱਚੇ ਕੁਰਕੁਰੇ ਖਾਂਦੇ ਆ ਜਾਂ ਕੋਈ ਇੱਦਾਂ ਦੇ ਲੇਜ਼ ਖਾਂਦੇ ਆ, ਉਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਕਈ ਬੱਚੇ ਕੋਲਡ ਡਰਿੰਕ ਬਹੁਤ ਪੀਂਦੇ ਆ, ਠੰਡਾ ਠੰਡੀ ਕੋਲਡ ਡਰਿੰਕ ਪੀਂਦੇ ਆ। ਉਹ ਜਦੋਂ ਮੌਸਮ ਚੇਂਜ ਆਉਂਦਾ ਨਾ, ਉਹ ਗਰਮ ਸਰਦ ਜਿਹੜਾ ਹੋ ਜਾਂਦਾ, ਲੋਕੀ ਖਾਸ ਕਰਕੇ ਇਹਨਾਂ ਦੇ ਵਿੱਚ ਅਸੀਂ ਅਕਸਰ ਦੇਖਿਆ, ਜੇ ਕਿਸੇ ਦੇ ਘਰ ਜਾਓ ਤੁਸੀਂ, ਉਹ ਪੱਖਾ ਜ਼ਰੂਰ ਚੱਲਿਆ ਹੁੰਦਾ ਵਾ। ਪੱਖਾ ਚੱਲਣ ਦੇ ਨਾਲ ਵੀ ਜਦੋਂ ਠੰਡਾ ਠੰਡਾ ਮੌਸਮ ਹੁੰਦਾ ਵਾ, ਉਹ ਵੀ ਤੁਹਾਡੀ ਛਾਤੀ ਜਾਮ ਕਰ ਸਕਦਾ। ਖਾਸ ਕਰਕੇ ਜਿਹੜੇ ਛੋਟੇ ਬੱਚੇ ਹੈ, ਜਿਨ੍ਹਾਂ ਦਾ ਨਿਆ ਜਨਮ ਹੋਇਆ ਹੁੰਦਾ ਹੈ ਨਾ, ਉਹ ਬੱਚਿਆਂ ਲਈ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਵਾ, ਤਾਂ ਕਿ ਉਹ ਬੱਚਿਆਂ ਦੀ ਸਿਹਤ ਨੂੰ, ਕਈ ਵਾਰੀ ਜੇ ਆਪਾਂ ਪੱਖਾ ਚਲਾਇਆ ਹੋਵੇ ਜਾਂ ਮਾਂ ਉਹਦੀ ਕੋਈ ਠੰਡਾ ਪਾਣੀ ਪੀ ਰਹੀ ਹੈ, ਬੱਚਾ ਉਹਦੀ ਫੀਡ ਲੈ ਰਿਹਾ ਵਾ, ਤਾਂ ਵੀ ਨੁਕਸਾਨ ਕਰੂਗੀ। ਇਸ ਕਰਕੇ ਠੰਡੇ ਪਾਣੀ ਦੀਆਂ ਬੋਤਲਾਂ ਅੱਜ ਹੀ ਆਪਣੇ ਫਰਿੱਜਾਂ 'ਚੋਂ ਕੱਢ ਦਿਓ, ਤਾਂ ਕਿ ਆਪਾਂ ਇਸ ਮੌਸਮ ਨੂੰ ਬਚਾਅ ਕਰ ਸਕੀਏ।